ਮੇਰਾ ਨਾਮ ਸੰਜੀਵ ਕੁਮਾਰ ਪਾਟਿਆ ਮੇਰੀ ਦੁਕਾਨ ਦਾ ਨਾਮ ਸ਼੍ਰੀ ਗੁਰੂ ਲਾਲ ਜਨਰਲ ਸਟੋਰ 17 1 2025 ਨੂੰ ਮੇਰੀ ਕਿਹੇ ਦੁਕਾਨ ਨੂੰ ਅੱਗ ਲਗਾ ਦਿੱਤੀ ਸੀ ਜਿਹੜੀ ਆ ਦੁਕਾਨ ਸੀ ਮੇਰੀ ਹੁਣ ਮੈਂ ਥੋੜਾ ਜਿਹਾ ਪੈਸਾ ਤੇ ਖੜਾ ਹੋਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੁਕਾਨ ਬਣਾਣੀ ਸ਼ੁਰੂ ਕੀਤੀ ਮੈਨੂੰ 15 4 ਨੂੰ ਇੱਕ ਲੈਟਰ ਆਈ ਏ ਜਿਹਦੇ ਵਿੱਚ ਲਿਖਿਆ ਹੈ ਜੇ ਆਪਣੀ ਤੇ ਆਪਣੇ ਪਰਵਾਹ ਦੀ ਜਾਨ ਬਚਾਉਣਾ ਚਾਹੁੰਦਾ ਤਾਂ ਕਾਦੀਆਂ ਛੱਡ ਕੇ ਚਲਾ ਜਾ ਗੱਲ ਮਜ਼ਾਕ ਤੇ ਨਾ ਲਈ ਗੋਲਡ ਗੋਲਡੀ ਬਰਾੜ ਮੈਂਬਰ ਸੁਖਾ ਤੇ ਪੁਲਿਸ ਨੂੰ ਮੈਜ ਲੈਟਰ ਦਿਖਾਈ ਤੇ ਪੁਲਿਸ ਨੇ ਛਕੜ ਦੇ ਆਧਾਰ ਤੇ ਜਨਤਾ ਜਨਰ ਸੋਰ ਦਾ ਮੁੰਡਾ ਫੜਿਆ 19 ਤਰੀਕ ਦਾ ਮੁੰਡਾ ਫੜਿਆ ਤੇ ਸਾਨੂੰ ਹਜੇ ਤੱਕ ਪੁਲਿਸ ਨੇ ਕੁਝ ਨਹੀਂ ਦੱਸਿਆ ਸੀਆਈਏ ਸੀਆਈਏ ਸਟਾਫ ਨੇ ਕੈਮਰੇ ਦੀ ਇਨਵੈਸਟੀਗੇਸ਼ਨ ਕਰਕੇ ਉਹ ਮੋਟਰ ਮੋਟਰਸਾਈਕਲ ਤੇ ਉਹਦਾ ਉਹਨੂੰ ਮੁੰਡੇ ਨੂੰ ਫੜਿਆ 19 ਤਰੀਕ ਦਾ ਫੜਿਆ ਹਜੇ ਤੱਕ ਸਾਨੂੰ ਪੁਲਿਸ ਨੇ ਪੁਸ਼ਟੀ ਕਰਨੀ ਕੀਤਾ ਕਿ ਕੀ ਕੁਝ ਹੈਗਾ ਕੀ ਕੀ ਕਾਰਵਾਈ ਕੀਤੀ ਮੈਨੂੰ ਇਨਸਾਫ ਨਹੀਂ ਮਿਲਦਾ ਬਾਕੀ ਇਹ ਤੁਹਾਡੀ ਮੈਨੂੰ ਪ੍ਰਸ਼ਾਸਨ ਨੂੰ ਇਹੀ ਹੈ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ ਮੇਰਾ ਜੀ ਕੁਮਾਰ ਗੁਰੂ ਲਾਲ ਜਨਸੋਰ ਦਾ ਮੈਂ ਵੱਡਾ ਪ੍ਰਭ ਹੋ ਰਿਹਾ ਪ੍ਰਸ਼ਾਸਨ ਤੋਂ ਸਾਨੂੰ ਅਜੇ ਕੋਈ ਆਸ਼ਵਾਸਨ ਦਾ ਕੋ ਕੁਝ ਨਹੀਂ ਮਿਲਿਆ ਅਸੀਂ ਉਮੀਦ ਕਰਦੇ ਹਾਂ ਕਿ ਸੀਏ ਸਟਾਫ ਨੇ ਜਿਹੜੇ ਵੀ ਹਾਕ ਤੇ ਬੰਦਾ ਫੜਿਆ ਉਹ ਸਪਸ਼ਟ ਕੀਤਾ ਜਾਵੇ ਕਿ ਕੋ ਕਾਰਵਾਈ ਕਿੱਥੇ ਤੱਕ ਕੀਤੀ ਗਈ ਹੈ ਤੇ ਜਿਹੜਾ ਬੰਦਾ ਸਪਸ਼ਟ ਹੋਇਆ ਉਹਨੂੰ ਪੰਦੀ ਕਾਰਵਾਈ ਚੰਗੀ ਇਤਰਾਵਾ ਲਾ ਕੇ ਸਜਾ ਜੀਏ ਤਾਂ ਕਿਹੜੇ ਗੈਂਗ ਨਾਲ ਸੰਬੰਧਤ ਹੈ ਸਾਡੀ ਪਿਛਲੇ ਦਿਨੀ ਜਦੋਂ ਦੁਕਾਨ ਨੂੰ ਅੱਗ ਲੱਗੀ ਸੀ ਕਿਸੇ ਇੱਕ ਉਹਦੇ ਵਿੱਚ ਤੇ ਨਹੀਂ ਇਨਵੋਲਵਮੈਂਟ ਹੈਗੀ ਅਗਰ ਹੈਗੀ ਤੇ ਪੂਰੀ ਤਫ਼ਸੀਲ ਹੋਣੀ ਚਾਹੀਦੀ ਹੈ ਪੁਲਿਸ ਕੋਈ ਮੰਗਰ ਨੇ ਸਾਨੂੰ ਹਿਸਾਬ ਦਵਾਇਆ ਜਾਏ ਤੇ ਜਿਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਕੱਲ ਨੂੰ ਸਾਡੀ ਜਾਨ ਨੂੰ ਕੀ ਕਹਿੰਦਾ ਖਤਰਾ ਆਇਆ ਤੇ ਫਿਰ ਇਹਨਾਂ ਨਾਲ ਰਿਲੇਸ਼ਨ ਇਹਦਾ ਨਿਕਲੇ ਉਹਦੇ ਨਾਲ ਇਹਦੀ ਬੰਦੀ ਕਾਰਵਾਈ ਕੀਤੀ ਹੈ ਕਿ ਤੇ ਇੰਟਰਨੈਸ਼ਨਲ ਗੈਂਗ ਦੇ ਨਾਲ ਬੰਦਾ ਸੰਬੰਧਤ ਨਹੀਂ ਕੋਈ ਕੋਈ ਗੰਦੀ ਨੰਨ ਕਹਿੰਿਆ ਕਿ ਐਸੀ ਛਾਣਬੀਨ ਕਰ ਰਹੇ ਆ ਬੰਦਾ ਫੜਿਆ ਹੋਇਆ ਬੰਦਾ ਫੜਿਆ ਹੋਇਆ ਅੱਜ ਮੋਲ ਦਾ ਬੋਰਡ ਸਾਡੇ ਤੇ ਘੱਟ ਡਰਾਉਣਾ ਹੀ ਹੋਇਆ ਹੋਇਆ ਹੁਣ ਇਸ ਟਾਈਮ ਅਸੀਂ ਬੱਚਿਆਂ ਨੂੰ ਵੀ ਸੇਫ ਨਹੀਂ ਸਮਝਦੇ ਇਸ ਟਾਈਮ ਬੱਚਾ ਨੇ ਸਕੂਲ ਵੀ ਜਾਣਾ ਬੱਚਾ ਨੇ ਨਿਊਟ੍ਰੀਸ਼ਨ ਵੀ ਜਾਣਾ ਨੂੰ ਨਹੀਂ ਇਹ ਤੋਂ ਬੱਚਿਆਂ ਦੀ ਸੇਫਟੀ ਰੱਖਾਂਗੇ ਅਸੀਂ ਆਪਣੀ ਰੱਖਾਂਗੇ ਮੈਂ ਵੀ ਦੁਕਾਨ ਤੇ ਆ ਰਹੀ ਹਾਂ ਮੈਂ ਵੀ ਕੱਲੀ ਆਣਾ ਚਾਹਣਾ ਮੈਂ ਕਿੱਦਾਂ ਕਰਾਂਗੀ ਜੇ ਸਾਨੂੰ ਇਦਾਂ ਦੀਆਂ ਸਿਟੀਆਂ ਮਿਲਣਗੀਆਂ ਪੁਲਿਸ ਦੀ ਕਾਰਵਾਈ ਇਹ ਤਾਂ ਪੁਲਿਸ ਨੂੰ ਜਾ ਕੇ ਪੁੱਛਣਾ ਤੁਸੀਂ ਪੁਲਿਸ ਕਿਹੜੀ ਕਾਰਵਾਈ ਕਰਦੀ ਵੀ ਹੈ ਪੁਲਿਸ ਦੇ ਅਨੁਸਾਰ ਕਦੇ ਦਾ ਉਹਨਾਂ ਨੇ ਮੋਟਰਸਾਈਕਲ ਪੜਿਆ ਹੈ ਹੈਂਡਰਾਈਟਿੰਗ ਜਿੱਥੋਂ ਸਾਨੂੰ ਵੀ ਸਮਝ ਆਈ ਹੈ ਹੈਂਡਰਾਈਟਿੰਗ ਮੈਚ ਹੋਈ ਹੈ ਕੱਪੜੇ ਮੈਚ ਜੋ ਸੀ ਸਟਾਫ ਵੱਲੋਂ ਵੀ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਵੀ ਸਭ ਕੁਝ ਉਹਨੇ ਆਪ ਵੀ ਬੋਲਿਆ ਹੈ ਪਰ ਹੁਣੇ ਤਾਂ ਪੁਲਿਸ ਕੋਲ ਜਾ ਕੇ ਤੁਸੀਂ ਪੁੱਛੋ ਇਹ ਸ਼ਹਿਰ ਦਾ ਬੰਦਾ ਵਾ ਸ਼ਾਇਦ ਆਈ ਬੰਦਾ ਕੀ ਮੰਗੇ ਸਾਡੀ ਤਾਂ ਮੰਗ ਇਹ ਹੀ ਹੈ ਵੀ ਸਾਡੇ ਸਾਹਮਣੇ ਆਏ ਹੋ ਸਾਡੇ ਉਹਨਾਂ ਦੇ ਸਾਨੂੰ ਇਨਸਾਫ ਮਿਲੇ ਤੇ ਜਿੰਨੇ ਗਲਤ ਕੰਮ ਕੀਤਾ ਉਹਨੂੰ ਪਤਾ ਲੱਗੇ ਕਿ ਅਸੀਂ ਅੱਗੇ ਵੀ بڑے ਕਰਜ਼ੇ ਥੱਲੇ ਆ ਗਈ ਹੋਈਆਂ ਕਿਉਂਕਿ ਸਾਨੂੰ ਅੱਗੇ ਵੀ ਕੁਝ ਵੀ ਨਹੀਂ ਮਿਲਿਆ ਕਿਉਂਕਿ ਅਸੀਂ ਸਾਡੇ ਅੱਗੇ ਲੱਗੀ ਹੈ 2 ਮਹੀਨੇ ਸਾਡੇ ਅੱਗੇ ਨੂੰ ਹੋ ਗਏ ਹੈ ਉਦੋਂ ਵੀ ਸਾਡੇ ਨਾਲ ਕੁਝ ਨਹੀਂ ਹੋਇਆ ਉਹ ਵੀ ਅੱਗ ਲਾਈ ਗਈ ਹੈ ਉਹ ਵੀ ਸਾਡਾ ਬੰਦਾ ਹਲੇ ਇੱਦਾਂ ਹੀ ਉਹ ਵੀ ਜਮਾਨਰ ਲੈ ਕੇ ਬਾਹਰ ਹੈ ਇਹ ਵੀ ਬੰਦੇ ਦੇ ਹੁਣ ਸਾਡੇ ਕੋਈ ਵੀ ਨਹੀਂ ਇਨਸਾਫ ਦਿੰਦੇ ਵੇ ਤੇ ਅਸੀਂ ਕੀ ਕਰਾਂਗੇ ਦੱਸੋ ਸਹਤੋ ਸਾਡਾ ਨਾਂ ਰਹਿਣ ਵਾਲੀ ਗੱਲ ਹੈ ਅਸੀਂ ਸੇਫ ਨਹੀਂ ਸਾਨੂੰ ਇਹ ਕੀ ਕਹਿੰਦੇ ਵੀ ਸ਼ਹਿਰੋਂ ਬਾਹਰ ਚੱਲੀ ਜਾਓ ਦੱਸੋ ਇਹ ਕਿੱਥੇ ਰਹੀ ਹੈ ਅੱਜ ਅਸੀਂ ਇੱਕ ਕੈਲੰਡਰ ਪਾਇਆ ਕੱਲ ਅਸੀਂ ਹੋਰ ਕੰਮ ਕਰਾਂਗੇ ਤੇ ਸਾਨੂੰ ਇਦਾਂ ਦੀ ਧਮਕੀਆਂ ਮਿਲਣਗੀਆਂ ਅਸੀਂ ਇਹ ਕੰਮ ਅਸੀਂ ਸ਼ਾਇਦ ਆਦੀਆਂ ਵਿੱਚ ਜਦੋਂ ਮੈਂ ਸੇਫ ਨਹੀਂ ਰਹਿ ਕੇ ਦਿਹਾੜੀਆਂ ਇਦਾਂ ਕਿੱਦਾਂ ਖਰਾਬ ਹੋ ਰਹੀ ਹੈ ਸਾਡੇ ਛੋਟੇ ਛੋਟੇ ਬੱਚੇ ਹੈ ਸ਼ਹਿਰ ਵਾਲਿਆਂ ਨੂੰ ਸਾਥ ਦੇ ਦਿ ਕਿ ਇਹ ਜਿਹੜਾ ਬੰਦਾ ਨੇ ਗਲਤੀ ਕੀਤੀ ਜਨਤਾ ਜਨਰ ਸੋਰ ਹੋਲੇ ਤੇ ਮੁੰਡੇ ਨੇ ਪੁਲਿਸ ਨੇ ਸੀਏ ਸਟਾਫ ਨੇ ਕਬੂਲ ਕੀਤਾ ਕਰਾਇਆ ਉਹਨੂੰ ਤੇ ਅਸੀਂ ਦੱਸੋ ਕਿੱਥੇ ਜਾਈਏ ਸਾਡੇ ਇੱਕ ਸ਼ਹਿਰ ਪ੍ਰਸ਼ਾਸਨ ਕੇ ਬੇਨਤੀ ਹੈ ਕਿ ਉਹਨੂੰ ਸਜ਼ਾ ਤੋਂ ਸਜ਼ਾ ਦਿੱਤੀ ਜਾਏ ਉਹਦੀ ਵੱਡੀਆਂ ਧਰਾਵਾਂ ਕਰਕੇ ਉਹਨੂੰ ਜ਼ਮਾਨਤ ਨਾ ਦਿੱਤੀ ਜਾਏ ਤਾਂ ਉਹਨੂੰ ਸਜ਼ਾ ਮਿਲੇ ਗੋਬਿੰਦ ਇਹ ਬਾਤ ਬਹੀ ਹੈ ਗਏ ਅਸੀਂ ਸੋਰ ਹਈ ਤੇ ਉਹ ਬੰਦਾ ਆਇਆ ਤਾਂ ਉਸਨੇ ਸਾਡੇ ਪ੍ਰਾਂਹ ਨੂੰ ਮਾਰਿਆ छाती पे हाथ मारा तो हम तो पहला घबरा गए इतने कौन आया है फिर पर्ची दे के हमको और पर्ची अपने मालक को फड़ा देना हम नहीं फड़ा देंगे जी तो वो पर्ची दे के बाहर निकल गया वो बंदा मुंह बांधे तो सारो बिना पहचान का बंदा मोटरसाइकिल से आया है ना हम, हमने देखा क्या मोना था आता था तो मोह बांधे तो पूरा था हमें क्या पता क्या पगड़ी बांधने का मोना है ये बस मोटरसाइकिल से गया आया है मोटरसाइकिल से आके पर्ची दे के चला गया बोलता अपने माँ खुद दे देना हमने दे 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 देना दे तो हम दे देंगे जी हम परेशान ना उठे यहाँ ਬਾ ਅਮੋ ਦੇ ਕੇ ਅਮੇ ਚਲਾ ਗਿਆ ਅਮੇ ਸੁਬਾਹ ਮਾਂ ਲਾ ਕੇ ਆਇਆ ਬਾਬੇ ਹਮ ਆਪਣੇ ਪੈਸੇ ਇਨਕੋ ਦੇ ਦਿਆ ਯੂ ਨੋ ਇੱਕ ਦੁਕਾਨ ਰਜੀਵ ਭਟਿਆ ਦੇ ਦੀ ਦੁਕਾਨ ਹੈ ਤੇ ਉਹ ਪਹਿਲਾਂ ਉਹਨੂੰ ਕਿਸੇ ਅੱਗ ਲਾ ਕੇ ਸਾੜਤਾ ਸੀ ਉਹਦਾ ਵੀ ਅਹੀਂ ਪਰਚਾ ਦਰਜ ਕਰਕੇ ਤੇ ਉਹਦਾ ਵੀ ਬੰਦਾ ਫੜ ਲਿਆ ਸੀ ਤੇ ਹੁਣ ਉਹ ਦੁਕਾਨ ਜਿਹੜੀ ਉਹ ਦੁਬਾਰਾ ਬਣਾ ਰਏ ਸੀ ਤੇ ਉੱਥੇ ਉਹਨਾਂ ਦਾ ਭਈਆ ਗੋਵਿੰਦ ਸਿੱਤਾ ਪਿਆ ਸੀ ਤੇ ਕੋਈ ਮੋਟਰਸਾਈਕਲ ਦੇ ਉੱਤੇ ਅਨਨੋਨ ਬੰਦਾ ਆਇਆ ਤੇ ਆ ਕੇ ਤੇ ਉਹਨਾਂ ਦੇ ਭਈਏ ਨੂੰ ਠਾ ਕੇ ਤੇ ਜਿੱਦਾਂ ਮਤਲਬ ਉਹਨੂੰ ਰੋਕ ਕੇ ਤੇ ਛਪੜਾ ਕੇ ਤੇ ਉਹਨੂੰ ਕੋਈ ਚਿੱਠੀ ਭੁਲਾ ਗਿਆ ਵੀ ਆਲੇ ਆਪਣੇ ਮਾਲਕਾਂ ਦੇ ਉਹਨਾਂ ਜਦੋਂ ਸਾਨੂੰ ਚਿੱਠੀ ਦਿੱਤੀ ਤੇ ਇਹਨਾਂ ਨੂੰ ਕੋਈ ਧਮਕੀ ਭਰਿਆ ਲੈਟਰ ਸੀਗਾ ਕਿਸੇ ਨੇ ਜਿੱਦਾਂ ਕੋਈ ਰੰਜਿਸ਼ ਕੱਢਣੀ ਹੋਵੇ ਤੇ ਅਸੀਂ ਉਹਦੇ ਅਧਾਰ ਤੇ ਇਹਨਾਂ ਦੇ ਬਿਆਨ ਲਿਖ ਕੇ ਤੇ ਉਹ ਜਿਹੜਾ ਵਾ ਪਰਚਾ ਦਰਜ ਕੀਤਾ ਪਰਚਾ ਦਰਜ ਕਰਨ ਤੋਂ ਬਾਅਦ ਨਾਲ ਹੀ ਅਸਾਂ ਜਿਹੜਾ ਫੌਰੀ ਮੈਂ ਸੀਆਈਏ ਸਟਾਫ ਦੀ ਟੀਮ ਲੈ ਕੇ ਤੇ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਆਣਗਵਾਂ ਦੇ ਚੈੱਕ ਕੀਤੇ ਜਦੋਂ ਕੈਮਰੇ ਚੈੱਕ ਕੀਤੇ ਤੇ ਕਾਫੀ ਕਲੂ ਲੱਗੇ ਮੇਰੇ ਹੱਥੀਂ ਕਲੀਆਂ ਦੇ ਆਧਾਰ ਤੇ ਜਿਹੜਾ ਵਾ ਉਹ ਅਸੀਂ ਇੱਕ ਰੋਹਿਤ ਬੋਹਿਤ ਨਾਮ ਦਾ ਜਿਹੜਾ ਵਾ ਲੜਕੇ ਨੂੰ ਫੜਿਆ ਤੇ ਉਹਦੀ ਆਪਾਂ ਹੈਂਡਰਾਈਟਿੰਗ ਵੀ ਜਿਹੜੀ ਚਿੱਠੀ ਦੀ ਹੈ ਉਹਨੂੰ ਮਾਨਯੋਗ ਅਦਾਲਤ ਤੋਂ ਪਰਮਿਸ਼ਨ ਲੈ ਕੇ ਤੇ ਉਹਦੀ ਉਹਦੀ ਵੀ ਆਪਾਂ ਆਇਡੈਂਟੀਫਾਈਕੀਸ਼ਨ ਕਰਵਾਵਾਂਗੇ ਤੇ ਬਾਕੀ ਇਹ ਹੈ ਇਹ ਇਹ ਮੁਰਦਮ ਸੀਗਾ ਇਹਨੂੰ ਸਿਫਰ ਕੇ ਤੇ ਜਿਹੜਾ ਵਾ ਉਹ ਮਾਲਜੋਗ ਅਦਾਲਤ ਤੇ ਕੀ ਕੰਮ ਕੀ ਕਰਦਾ ਸੀ ਇਹ ਮੁੰਡਾ ਇਹਨਾਂ ਨੇ ਕੋਈ ਸਾਹਮਣੇ ਇਹਨਾਂ ਦੀ ਵੀ ਦੁਕਾਨ ਹੈ ਰਜੀਪਾਟੀਆਂ ਦੀ ਦੁਕਾਨ ਦੇ ਸਾਹਮਣੇ ਜਨਰਲ ਕਰਿਆਨਾ ਸਟੋਰ ਇਹਨਾਂ ਦਾ ਵੀ ਆਪਣਾ ਸਟੋਰ ਹੈ ਤੇ ਇਹ ਤਿੰਨੇ ਦੋ ਤਿੰਨੇ ਸਾਰੇ ਆਪਣਾ ਪਰਿਵਾਰ ਉੱਥੇ ਹੀ ਕੰਮ ਕਰਦੇ ਆ ਦੁਕਾਨ ਤੇ ਕਿਸੇ ਕੋਈ ਲੋਕੀ ਲੈਟਰ ਵਾਈਜ਼ ਦੇ ਸਕਦੇ ਲੋਕਾਂ ਤੋਂ ਇਹਨਾਂ ਲੋਕਾਂ ਨੂੰ ਕੀ ਸੀ ਇਹਨਾਂ ਕਿਸੇ ਨੂੰ ਜਿਹੜਾ ਵਾ ਇਸ ਕੰਮ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਜਿਹੜਾ ਵੀ ਹੋਏਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ